ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ? ਮੈਂ ਮਾਰਚ ਕਰੂੰਗਾ, ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ। ਮੇਰਾ ਜਿਹੜਾ ਨੁਕਸਾਨ ਹੁੰਦਾ ਹੋ ਜਾਣ ਦੇ, ਮੈਨੂੰ ਛੱਡ ਦੇ ਅੰਦਰ, ਛੱਡ ਦੇ। ਮੈਂ ਮਾਰਚ ਕਰੂੰਗਾ। ਮੈਂ ਉਹ ਫੁੱਦੂ ਲੀਡਰ ਥੋੜੂ ਆ, ਮੈਂ ਬਕਾਊ ਥੋੜੂ ਆ, ਮੈਂ ਮੈਂ ਵਿਕ ਜੂੰਗਾ। ਇਹ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ ਲੋਕ ਯਾਰ। ਮੈਂ ਨਹੀਂ ਰੁਕੂੰਗਾ, ਮੈਂ ਮਾਰਚ ਕਰੂੰਗਾ। ਮੈਂ ਅਸੀਂ ਮਾਰਚ ਕਰਾਂਗੇ, ਅਸੀਂ ਨਹੀਂ ਰੁਕਣ ਵਾਲੇ। ਮੈਂ ਸਾਫ਼ ਗੱਲ ਕਹਿਤੀ। ਮੈਨੂੰ ਅਸੀਂ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾ, ਅਸੀਂ ਮਾਰਚ ਸ਼ੁਰੂ ਕਰਾਂਗੇ।
ਵੀਰ ਨੂੰ ਨਹੀਂ ਫੜਨ ਦਵਾਂਗੇ। ਪੈਸੇ ਮਿਲੇ ਹੈ।
ਅਸੀਂ ਕਿਉਂ ਮੇਰੀ ਮੇਰੀ ਸ- ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਬਾਰ-ਬਾਰ ਪ੍ਰਸ਼ਾਸਨ ਖੜਿਆਉਣੇ ਖੇਡੇ ਕਿਉਂ ਕਰ ਰਿਹਾ? ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ? ਕਿਉਂ ਨਹੀਂ ਇਸ ਗੱਲ ਤੇ ਅ, ਗ- ਗੌਰ ਕੀਤੀ ਜਾ ਰਹੀ? ਅਸੀਂ ਕੋਈ ਪਸ਼ੂ ਆ? ਅਸੀਂ ਕੀ ਆ? ਅਸੀਂ ਪਸ਼ੂ ਆ? ਅਸੀਂ ਬੰਦੇ ਆ ਯਾਰ। ਸਾਡੀ ਕਿਉਂ ਨਹੀਂ ਗੱਲ ਸੁਣੀ ਜਾ ਰਹੀ? ਕਰਦਾ ਯਾਰ ਮੋੜਾ, ਇਹ ਨਹੀਂ ਗੱਲ ਸੁਣਦੀ ਯਾਰ। ਮੈਂ ਮਾਰਚ ਕਰੂੰਗਾ, ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ। ਮੈਂ ਜਾਨ ਤਲ ਦੇ ਧਰ ਕੇ ਚੱਲਿਆ। ਅਸੀਂ ਏਡੀਸੀ ਨੂੰ ਦੇਵਾਂਗੇ, ਅਸੀਂ ਡੀਸੀ ਨੂੰ ਮੰਗ ਪੱਤਰ ਦੇਵਾਂਗੇ। ਨਹੀਂ ਯਾਰ, ਇਹ ਗੱਲ ਨਹੀਂ ਹੈਗੀ ਯਾਰ, ਇਹ ਗੱਲ ਨਹੀਂ ਹੈਗੀ। ਮੇਰਾ ਕੋਈ ਵੀ ਬੰਦੇ ਨਹੀਂ, ਮੈਂ ਨਹੀਂ ਗੱਲ ਮੰਨਣੀ, ਮੈਂ ਨਹੀਂ ਗੱਲ ਮੰਨਦਾ ਕਿਸੇ ਦੀ। ਮੈਂ ਕਹਿਤੀ ਗੱਲ, ਮੈਂ ਨਹੀਂ ਮੰਨਦਾ। ਮੇਰਾ ਜਿਹੜਾ ਨੁਕਸਾਨ ਹੁੰਦਾ ਹੋ ਜਾਣ ਦੇ, ਮੈਨੂੰ ਛੱਡ ਦੇ ਅੰਦਰ, ਛੱਡ ਦੇ। ਮੈਂ ਮਾਰਚ ਕਰੂੰਗਾ।
ਜਿਹੜਾ ਛੱਡ ਕੇ ਜਾਵੇ ਉਹ
ਕਿਉਂ ਇਸ ਗੱਲ ਨੂੰ? ਮੈਂ ਕਿਸੇ ਦੀ ਗੱਲ ਨਹੀਂ ਮੰਨਣੀ ਮੋੜ, ਮੇਰੇ ਤੇ ਕੋਈ ਬੰਦਾ ਇਸ ਚੀਜ਼ ਦਾ ਪ੍ਰੈਸ਼ਰ ਨਾ ਪਾਵੇ। ਮੈਂ ਮਾਰਚ ਕਰੂੰਗਾ ਤੇ ਮੈਂ ਮੈਂ ਉਹ ਫੁੱਦੂ ਲੀਡਰ ਥੋੜੂ ਆ, ਮੈਂ ਬਕਾਊ ਥੋੜੂ ਆ, ਮੈਂ ਮੈਂ ਵਿਕ ਜੂੰਗਾ। ਮੈਂ ਬਕਾਊ ਆ? ਮੈਨੂੰ ਖਰੀਦਣਾ ਚਾਹੁੰਦੇ ਹੋ ਤੁਸੀਂ? ਨਹੀਂ ਯਾਰ, ਮੈਂ ਨਹੀਂ, ਮੈਂ ਬਕਾਊ ਨਹੀਂ ਹੈਗਾ, ਮੈਂ ਬਕਾਊ ਆ।
ਮੇਰੀ ਗੱਲ ਸੁਣ,
ਨਹੀਂ ਯਾਰ, ਇੱਕ ਮਿੰਟ ਖੜ ਜਾ ਯਾਰ, ਮੈਂ ਗਲਤ ਮੈਂ ਕੋਈ ਗਲਤ ਬੋਲਿਆ ਯਾਰ? ਇੱਕ ਮਿੰਟ ਖੜ ਜਾ ਯਾਰ, ਮੈਂ ਮਰ ਜੂੰਗਾ ਅੱਜ ਯਾਰ, ਮੈਂ ਜੋ ਮਰਜ਼ੀ ਹੋ ਜੇ, ਮੈਂ ਤੇ ਬੁਲਾਉਂਗਾ ਡੀ ਸਾਹਿਬ ਨੂੰ, ਨਹੀਂ ਮੈਂ ਮਾਰਚ ਸ਼ੁਰੂ ਕਰੂੰਗਾ। ਮੇਰੇ ਤੇ ਪਲੀਜ਼ ਮੋੜ, ਮੇਰੇ ਤੇ ਦਬਾਅ ਨਾ ਪਾ ਬਾਈ, ਮੈਂ ਤੇਰੀ ਸਾਰੀ ਉਮਰ ਸਤਿਕਾਰ ਕਰਦਾ, ਤੂੰ ਮੇਰਾ ਵੱਡਾ ਭਾਈ ਆ, ਮੈਂ ਤੂੰ ਮੇਰਾ ਭਾਈ ਆ, ਮੈਂ ਕਰੂੰਗਾ ਮਾਰਚ ਸ਼ੁਰੂ। ਹੁਣ ਜਿਹੜਾ ਕੋਈ ਫੜਦਾ ਫੜ ਲੈ ਸਰਕਾਰ। ਮੈਂ ਗਲਤ ਕਰ ਰਿਹਾ ਕੁਛ? ਮੈਨੂੰ ਦੱਸੋ ਜੇ ਮੈਂ ਗਲਤ ਕਰ ਰਿਹਾ। ਇੱਕ ਮਿੰਟ ਮੋੜ ਸਾਹਿਬ, ਇੱਕ ਮਿੰਟ ਬਾਈ, ਪਲੀਜ਼ ਯਾਰ, ਖੜਦਾ ਯਾਰ, ਮੈਂ ਗਲਤ ਕਰ ਰਿਹਾ ਕੋਈ ਯਾਰ? ਨਹੀਂ ਕਰਦਾ। ਮੈਂ ਗਲਤ ਕਰ ਰਿਹਾ ਕੁਛ ਯਾਰ? ਇਹ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ ਲੋਕ ਯਾਰ, ਇਹ ਸਾਡੀ ਲੋਕ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ ਯਾਰ। ਅਸੀਂ ਪਸ਼ੂ ਆ ਯਾਰ, ਅਸੀਂ ਪਸ਼ੂ ਆ। ਮੈਨੂੰ ਆ ਕੇ ਜਵਾਬ ਦੇਵੇ ਪ੍ਰਸ਼ਾਸਨ, ਨਹੀਂ ਮੈਂ ਮਾਰਚ ਸ਼ੁਰੂ ਕਰਦਾ। ਅਸੀਂ ਪਸ਼ੂ ਆ ਯਾਰ, ਅਸੀਂ ਬੰਦੇ ਆ, ਅਸੀਂ ਬੰਦੇ ਆ ਯਾਰ। ਖੜ ਜਾ ਯਾਰ ਇੱਕ ਮਿੰਟ ਯਾਰ, ਮੈਂ ਨਹੀਂ ਮਾਈਕ ਫੜਾਉਣਾ ਕਿਸੇ ਨੂੰ। ਅਸੀਂ ਬੰਦੇ ਆ ਯਾਰ।
ਮਾਰਚ ਕਰਾਂਗੇ।
ਯਾਰ ਕੋਈ ਗੱਲ ਸੁਣਦਾ ਹੋਵੇ ਯਾਰ, ਸਾਡੀ ਲੋਕਾਂ ਦੀ ਕਿਤੇ ਗੱਲ ਨਹੀਂ ਸੁਣੀ ਜਾ ਰਹੀ। ਸਾਨੂੰ ਮਾਰਿਆ ਜਾ ਰਿਹਾ, ਸਾਡੇ ਘਰਾਂ ਦੇ ਵਿੱਚ ਬੈਨ ਪੈ ਰਹੇ ਨੇਗੇ।
ਨਹੀਂ, ਭਾਨੇ ਤੇ ਪ੍ਰੈਸ਼ਰ ਕੌਣ ਪਾ ਰਿਹਾ?
ਸਾਡੇ ਤੇ ਬੈਨ ਪੈ ਰਹੇ ਨੇਗੇ ਯਾਰ। ਮੈਂ ਕਿਸੇ ਦੀ ਗੱਲ ਨਹੀਂ ਸੁਣੂਗਾ ਯਾਰ, ਮੈਂ ਨਹੀਂ ਸੁਣਦਾ। ਸਰਪੰਚ ਆ ਯਾਰ, ਤੂੰ ਮੈਨੂੰ ਛੱਡ ਜਾ ਬਾਈ, ਜਿਹੜਾ ਮੈਨੂੰ ਛੱਡ ਕੇ ਜਾਣਾ ਛੱਡ ਦੇ, ਜਿਹੜਾ ਨੇ ਮੇਰੇ ਨਾਲ ਨਹੀਂ ਖੜਨਾ ਨਾ ਖੜੇ।
ਲੈ ਨਵਦੀਪ ਬੋਲ।
ਮਾਫੀ ਮੰਗ। ਮਾਈਕ ਕਿਵੇਂ ਫੜਿਆ?
ਕੋਈ ਨਹੀਂ, ਅਸੀਂ ਮਾਫੀ ਮੰਗਦੇ ਹਾਂ, ਅਸੀਂ ਮੰਗਦੇ ਹਾਂ, ਅਸੀਂ ਮੰਗਦੇ ਹਾਂ ਬਾਈ ਮਾਫੀ, ਕੋਈ ਵੱਡੀ ਗੱਲ ਨਹੀਂ।
ਮੈਂ ਨਹੀਂ ਰੁਕੂੰਗਾ, ਮੈਂ ਮਾਰਚ ਕਰੂੰਗਾ। ਮੈਂ ਅਸੀਂ ਮਾਰਚ ਕਰਾਂਗੇ, ਅਸੀਂ ਨਹੀਂ ਰੁਕਣ ਵਾਲੇ। ਮੈਂ ਸਾਫ਼ ਗੱਲ ਕਹਿਤੀ ਮੈਨੂੰ।
ਵੀਰ ਨੂੰ ਨਹੀਂ ਫੜਨ ਦਵਾਂਗੇ।
ਅਸੀਂ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾ, ਅਸੀਂ ਮਾਰਚ ਸ਼ੁਰੂ ਕਰਾਂਗੇ।
ਪੈਸੇ ਮਿਲੇ ਹੈ।
ਅਸੀਂ ਕਿਉਂ ਮੇਰੀ ਮੇਰੀ ਸ- ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਬਾਰ-ਬਾਰ ਪ੍ਰਸ਼ਾਸਨ ਖੜਿਆਉਣੇ ਖੇਡੇ ਕਿਉਂ ਕਰ ਰਿਹਾ? ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ? ਕਿਉਂ ਨਹੀਂ ਇਸ ਗੱਲ ਤੇ ਅ, ਗ- ਗੌਰ ਕੀਤੀ ਜਾ ਰਹੀ? ਅਸੀਂ ਕੋਈ ਪਸ਼ੂ ਆ? ਅਸੀਂ ਕੀ ਆ? ਅਸੀਂ ਪਸ਼ੂ ਆ? ਅਸੀਂ ਬੰਦੇ ਆ ਯਾਰ। ਸਾਡੀ ਕਿਉਂ ਨਹੀਂ ਗੱਲ ਸੁਣੀ ਜਾ ਰਹੀ? ਕਰਦਾ ਯਾਰ ਮੋੜਾ, ਇਹ ਨਹੀਂ ਗੱਲ ਸੁਣਦੀ ਯਾਰ। ਮੈਂ ਮਾਰਚ ਕਰੂੰਗਾ, ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ। ਮੈਂ ਜਾਨ ਤਲ ਦੇ ਧਰ ਕੇ ਚੱਲਿਆ। ਅਸੀਂ ਏਡੀਸੀ ਨੂੰ ਦੇਵਾਂਗੇ, ਅਸੀਂ ਡੀਸੀ ਨੂੰ ਮੰਗ ਪੱਤਰ ਦੇਵਾਂਗੇ। ਨਹੀਂ ਯਾਰ, ਇਹ ਗੱਲ ਨਹੀਂ ਹੈਗੀ ਯਾਰ, ਇਹ ਗੱਲ ਨਹੀਂ ਹੈਗੀ। ਮੇਰਾ ਕੋਈ ਵੀ ਬੰਦੇ ਨਹੀਂ, ਮੈਂ ਨਹੀਂ ਗੱਲ ਮੰਨਣੀ, ਮੈਂ ਨਹੀਂ ਗੱਲ ਮੰਨਦਾ ਕਿਸੇ ਦੀ। ਮੈਂ ਕਹਿਤੀ ਗੱਲ, ਮੈਂ ਨਹੀਂ ਮੰਨਦਾ। ਮੇਰਾ ਜਿਹੜਾ ਨੁਕਸਾਨ ਹੁੰਦਾ ਹੋ ਜਾਣ ਦੇ, ਮੈਨੂੰ ਛੱਡ ਦੇ ਅੰਦਰ, ਛੱਡ ਦੇ, ਮੈਂ ਮਾਰਚ ਕਰੂੰਗਾ।
ਜਿਹੜਾ ਛੱਡ ਕੇ ਜਾਵੇ ਉਹ
ਕਿਉਂ ਇਸ ਗੱਲ ਨੂੰ? ਮੈਂ ਕਿਸੇ ਦੀ ਗੱਲ ਨਹੀਂ ਮੰਨਣੀ ਮੋੜ, ਮੇਰੇ ਤੇ ਕੋਈ ਬੰਦਾ ਇਸ ਚੀਜ਼ ਦਾ ਪ੍ਰੈਸ਼ਰ ਨਾ ਪਾਵੇ। ਮੈਂ ਮਾਰਚ ਕਰੂੰਗਾ ਤੇ ਮੈਂ ਮੈਂ ਉਹ ਫੁੱਦੂ ਲੀਡਰ ਥੋੜੂ ਆ, ਮੈਂ ਬਕਾਊ ਥੋੜੂ ਆ, ਮੈਂ ਮੈਂ ਵਿਕ ਜੂੰਗਾ। ਮੈਂ ਬਕਾਊ ਆ? ਮੈਨੂੰ ਖਰੀਦਣਾ ਚਾਹੁੰਦੇ ਹੋ ਤੁਸੀਂ? ਨਹੀਂ ਯਾਰ, ਮੈਂ ਨਹੀਂ, ਮੈਂ ਬਕਾਊ ਨਹੀਂ ਹੈਗਾ, ਮੈਂ ਬਕਾਊ ਆ। ਨਹੀਂ ਯਾਰ, ਇੱਕ ਮਿੰਟ ਖੜ ਜਾ ਯਾਰ, ਮੈਂ ਗਲਤ ਮੈਂ ਕੋਈ ਗਲਤ ਬੋਲਿਆ ਯਾਰ? ਇੱਕ ਮਿੰਟ ਖੜ ਜਾ ਯਾਰ, ਮੈਂ ਮਰ ਜੂੰਗਾ ਅੱਜ ਯਾਰ, ਮੈਂ ਜੋ ਮਰਜ਼ੀ ਹੋ ਜੇ, ਮੈਂ ਤੇ ਬੁਲਾਉਂਗਾ ਡੀ ਸਾਹਿਬ ਨੂੰ, ਨਹੀਂ ਮੈਂ ਮਾਰਚ ਸ਼ੁਰੂ ਕਰੂੰਗਾ। ਮੇਰੇ ਤੇ ਪਲੀਜ਼ ਮੋੜ, ਮੇਰੇ ਤੇ ਦਬਾਅ ਨਾ ਪਾ ਬਾਈ, ਮੈਂ ਤੇਰੀ ਸਾਰੀ ਉਮਰ ਸਤਿਕਾਰ ਕਰਦਾ, ਤੂੰ ਮੇਰਾ ਵੱਡਾ ਭਾਈ ਆ, ਮੈਂ ਤੂੰ ਮੇਰਾ ਭਾਈ ਆ, ਮੈਂ ਕਰੂੰਗਾ ਮਾਰਚ ਸ਼ੁਰੂ। ਹੁਣ ਜਿਹੜਾ ਕੋਈ ਫੜਦਾ ਫੜ ਲੈ ਸਰਕਾਰ। ਮੈਂ ਗਲਤ ਕਰ ਰਿਹਾ ਕੁਛ? ਮੈਨੂੰ ਦੱਸੋ ਜੇ ਮੈਂ ਗਲਤ ਕਰ ਰਿਹਾ। ਇੱਕ ਮਿੰਟ ਮੋੜ ਸਾਹਿਬ, ਇੱਕ ਮਿੰਟ ਬਾਈ, ਪਲੀਜ਼ ਯਾਰ, ਖੜਦਾ ਯਾਰ, ਮੈਂ ਗਲਤ ਕਰ ਰਿਹਾ ਕੋਈ ਯਾਰ? ਮੈਂ ਗਲਤ ਕਰ ਰਿਹਾ ਕੁਛ ਯਾਰ? ਇਹ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ ਲੋਕ ਯਾਰ, ਇਹ ਸਾਡੀ ਲੋਕ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ ਯਾਰ। ਅਸੀਂ ਪਸ਼ੂ ਆ ਯਾਰ, ਅਸੀਂ ਪਸ਼ੂ ਆ। ਮੈਨੂੰ ਆ ਕੇ ਜਵਾਬ ਦੇਵੇ ਪ੍ਰਸ਼ਾਸਨ, ਨਹੀਂ ਮੈਂ ਮਾਰਚ ਸ਼ੁਰੂ ਕਰਦਾ। ਅਸੀਂ ਪਸ਼ੂ ਆ ਯਾਰ, ਅਸੀਂ ਬੰਦੇ ਆ, ਅਸੀਂ ਬੰਦੇ ਆ ਯਾਰ। ਖੜਦਾ ਯਾਰ ਇੱਕ ਮਿੰਟ ਯਾਰ, ਮੈਂ ਨਹੀਂ ਮਾਈਕ ਫੜਾਉਂਦਾ ਕਦੀ। ਅਸੀਂ ਬੰਦੇ ਆ ਯਾਰ।
ਮਾਰਚ ਕਰਾਂਗੇ।
ਯਾਰ ਕੋਈ ਗੱਲ ਸੁਣਦਾ ਹੋਵੇ ਯਾਰ, ਸਾਡੀ ਲੋਕਾਂ ਦੀ ਕਿਤੇ ਗੱਲ ਨਹੀਂ ਸੁਣੀ ਜਾ ਰਹੀ, ਸਾਨੂੰ ਮਾਰਿਆ ਜਾ ਰਿਹਾ, ਸਾਡੇ ਘਰਾਂ ਦੇ ਵਿੱਚ ਬੈਨ ਪੈ ਰਹੇ ਨੇਗੇ।
ਨਹੀਂ, ਭਾਨੇ ਤੇ ਪ੍ਰੈਸ਼ਰ ਕੌਣ ਪਾ ਰਿਹਾ?
ਸਾਡੇ ਤੇ ਬੈਨ ਪੈ ਰਹੇ ਨੇਗੇ ਯਾਰ। ਮੈਂ ਕਿਸੇ ਦੀ ਗੱਲ ਨਹੀਂ ਸੁਣੂੰਗਾ ਯਾਰ, ਮੈਂ ਨਹੀਂ ਸੁਣਦਾ। ਸਰਪੰਚ ਆ ਯਾਰ, ਤੂੰ ਮੈਨੂੰ ਛੱਡ ਜਾ ਬਾਈ, ਜਿਹੜਾ ਮੈਨੂੰ ਛੱਡ ਕੇ ਜਾਣਾ ਛੱਡ ਦੇ, ਜਿਹੜਾ ਨੇ ਮੇਰੇ ਨਾਲ ਨਹੀਂ ਖੜਨਾ ਨਾ ਖੜੇ।
ਅੱਜ ਤੋਂ ਬਾਅਦ, ਅੱਜ ਤੋਂ ਬਾਅਦ ਮਾਫੀ ਮੰਗ।
ਲੈ ਨਵਦੀਪ ਬੋਲ।
ਮਾਈਕ ਕਿਵੇਂ ਫੜਿਆ?
ਕੋਈ ਨਹੀਂ, ਅਸੀਂ ਮਾਫੀ ਮੰਗਦੇ ਹਾਂ, ਅਸੀਂ ਮੰਗਦੇ ਹਾਂ, ਅਸੀਂ ਮੰਗਦੇ ਹਾਂ ਬਾਈ ਮਾਫੀ, ਕੋਈ ਵੱਡੀ ਗੱਲ ਨਹੀਂ।